ਅੱਗੇ ਪਲੇਟਾਂ 'ਚ ਰੱਖ ਕੇ ਬੈਠੀ ਆ ਹਨਾ, ਪਲੇਟਾਂ 'ਚ ਸਜਾ ਕੇ ਬੈਠੀ ਆ ਐ। ਕਿੰਨਾ ਮੱਥਾ ਮਾਰਦੇ ਹੋ ਤੁਸੀਂ, ਕਿੰਨੇ ਵਿਹਲੇ ਲੋਕ ਆ, ਕਿੰਨਾ ਮੇਰੇ ਸਾਲੋ ਤੁਹਾਡੇ ਕੋਲੇ ਟਾਈਮ ਆ। ਚਲੋ ਵੇਖੋ ਬਈ ਫਿਰ ਕਰੋ ਦਰਸ਼ਨ ਮੈਡਮ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਤੇ ਕਿੰਨੇ ਦਿਨਾਂ ਦੇ ਵਲੌਗ ਨਹੀਂ ਹੀ ਆਉਂਦੇ ਤੇ ਵਾਹਵਾ ਜਾਣਿਆਂ ਨੇ ਪੁੱਛਿਆ ਵੀ। ਹਾਂ, ਬੁਲਾ ਦੋ, ਸਤਿ ਸ੍ਰੀ ਅਕਾਲ।
ਹੂੰ ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਧਿਆਨ ਹੀ ਸਾਰਾ ਉਹਦੇ 'ਚ ਬੈਠਾ ਟਿੱਟਣ ਜੀਭਾਂ ਮਾਰਦਾ ਬਿੱਲੀ ਤਰ੍ਹਾਂ ਵੀ ਭੈਂ ਖਾਣ ਨੂੰ ਮਿਲਣਗੇ, ਮੈਂ ਖਾਊਂਗਾ ਇਹਦੇ ਨਾਲ ਰੇਸ ਲਾ ਲਾ ਕੇ। ਤੇ ਉਹ ਚੇਤਾ ਹੀ ਭੁੱਲ ਗਿਆ ਵੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਹੈ ਵੀ ਸਤਿ ਸ੍ਰੀ ਅਕਾਲ ਅਸੀਂ ਆ ਗਏ ਆ। ਮੇਰੇ ਸਾਲੇ ਕਾਹਦੀਆਂ ਸਤਿ ਸ੍ਰੀ ਅਕਾਲਾਂ ਓਏ ਤੁਹਾਡੀਆਂ ਡੰਗਰੋ।
ਕਈ ਵਾਰੀ ਆ ਚੱਲ ਜਾਈਦਾ ਸੀ ਸ਼ੂਟ ਸ਼ਾਟ ਤੇ, ਹਜੇ ਵੀ ਚੱਲੀ ਜਾਣ ਡਿਆ ਵਾ, ਦੋ ਦਿਨ ਹੋ ਗਏ ਸੀ ਚੱਲਣ ਡਿਆ ਫਿਰ ਤੇ ਅੱਜ ਛੁੱਟੀ ਸੀ ਤੇ ਤਾਂ ਕਰਕੇ ਅਸੀਂ ਕਿਹਾ ਚੱਲ ਅੱਜ ਵਲੌਗ ਬਣਾ ਲਈਏ, ਕਿਉਂਕਿ ਕਿੰਨੇ ਦਿਨ ਹੋ ਗਏ ਬਾਹਰ ਬੂਰ ਵੀ ਘੱਟ ਹੀ ਜਾਣ ਡਏ ਆ। ਸੋ
ਹੂੰ
ਨਾਲ ਹਮ ਹੀ ਭਰਦਾ ਹੂੰ ਵੀ ਤੂੰ ਤਾਂ ਵਿਹਲਾ ਹੁੰਨਾ ਓਏ, ਤੂੰ ਕਿਹੜਾ ਭੈਣ ਅਮੀਰ ਖਾਨ ਨਾਲ ਤੇਰਾ ਲੀਡ ਰੋਲ ਚੱਲਦਾ ਆ, ਤੂੰ ਤਾਂ ਬਾਹਰ ਅੰਦਰ ਜਾਇਆ ਕਰ। ਪਰ ਨਾ ਇਹ ਉਹਨਾਂ ਦੀਆਂ ਰੋਟੀਆਂ ਦੇ ਗਿੱਝੇ ਆ ਮੂਵੀ ਵਾਲਿਆਂ ਦੇ। ਤੇ ਬਈ ਉਹ ਧੰਨ ਆ ਉਹ ਬੰਦੇ ਉਹ ਜਿਹੜੇ ਇਹਨਾਂ ਨੂੰ ਹਜੇ ਤਾਈਂ ਵੀ ਰੱਖੀ ਬੈਠੇ ਆ। ਕਹਿੰਦੇ ਅਖੇ ਸਾਨੂੰ ਛੁੱਟੀ ਸੀ ਤੇ ਅੱਜ ਅਸੀਂ ਘਰੇ ਗੋਲ ਗੋਲ ਗੱਪੇ ਚੱਕ ਲਿਆਏ। ਪਤਾ ਨਹੀਂ ਕਿਹਦੀਆਂ ਦੀ ਮੈਂ ਵੀਡੀਓ ਵੇਖ ਕੇ ਆਈ ਸੀ ਤੇ ਲੈ ਰੱਖ ਲੀਆਂ ਮਿਰਚਾਂ ਪਾ ਕੇ ਰੱਖੀ ਬੈਠੀ, ਉਹਦੇ ਕਢਾਊਗੀ ਡਾਟ ਇਹ ਟਿੱਟਣ ਦੇ ਹਨਾ। ਤੇ ਉਹਨੂੰ ਆਂਦੀ ਆ ਕਿ ਕਾਫੀ ਦਿਨ ਹੋ ਗਏ ਆਂਦੀ ਸਾਡੇ ਕੋਲੇ ਸਾਰਾ ਕੁਝ ਹੀ ਮੁੱਕ ਗਿਆ ਸੀ, ਸਾਡੇ ਕੋਲੇ ਕੰਟੈਂਟ ਨਹੀਂ ਸੀ ਤੇ ਫਿਰ ਅਸੀਂ ਕਿਹਾ ਚੈਲੰਜ ਵੱਲ ਹੋ ਜਾਈਏ। ਓਏ ਜੇ ਮੁੱਕ ਗਿਆ ਆ ਤੇ ਹੱਥ ਬੰਨੇ ਓਏ ਬੰਦ ਕਰ ਦਿਓ। ਕਿੰਨੀਆਂ ਬੇਸੁਰੀਆਂ ਸ਼ਕਲਾਂ ਲੈ ਕੇ ਤੁਸੀਂ ਬਹਿ ਜਾਂਦੇ ਆ। ਉਹੋ ਜਾਓ ਕਰਕੇ ਸ਼ੁਰੂ ਖਾਏਂਗੀ ਤੂੰ ਮੇਰੇ ਨਾਲ।
ਗੋਲ ਗੱਪੇ ਦੇ ਵਿੱਚ ਇੱਕ ਇੱਕ ਸਬੂਤੀ ਮਿਰਚ ਹੈ, ਸਬੂਤੀ ਆਉਣੀ ਕੱਟ ਆਹੋ, ਪਰ ਫਿਰ ਵੀ ਤੇ ਪੂਰੀ ਡੰਡੀ ਕੱਟੀ ਆ ਤੇ ਉਹਦਾ ਬੰਦਾ ਸੀਕਰਾ ਮਾਰਦਾ।
ਨਹੀਂ, ਕੱਟੀ ਆ। ਹਾਂ ਹਾਂ,
ਬਾਕੀ ਮੈਂ ਇੰਨੀ ਮਿਰਚ ਮੁਰਚ ਨਹੀਂ ਖਾਂਦਾ। ਮਿਰਚ ਮਿਰਚ
ਇਹਦੇ 'ਚ ਵੀ ਮੈਂ ਮਿਰਚਾਂ ਵਾਹਵਾ ਪਾਈਆਂ ਆ ਤੇ ਤੁਸੀਂ ਵੇਖਿਆ ਹੀ ਆ ਸੱਚ ਕੀ ਕੀ ਮਿਲਾਇਆ, ਪਰ ਮੈਂ
ਅਸੀਂ ਕਿੱਥੋਂ ਵੇਖ ਲਿਆ ਵੀ ਤੂੰ ਕੀ ਪਾਈ ਗਈ ਆ, ਕਿੱਥੇ ਦਿਖਾਈ ਗਈ ਆ, ਕਿੱਥੇ ਦਿਖਾਇਆ ਮਾੜਾ ਜਿਹਾ ਦੱਸੀ ਦੁਬਾਰਾ ਕਿੱਥੇ ਦਿਖਾਈ ਗਈ ਆ। ਉਹੀ ਤੁਸੀਂ ਦੇਖਿਆ ਹੀ ਇਹਦੇ ਚ ਕੀ ਕੀ ਪਾਇਆ, ਮਿਰਚਾਂ, ਇਹ ਮਿਰਚਾਂ ਪਤਾ ਨਹੀਂ ਕਿੱਥੋਂ ਲਿਆ ਕੇ ਪਾਤੀਆਂ ਇਹਨੇ ਨਾ। ਫਿਰ ਇਹਦਾ ਮਤਲਬ ਇਹਨੇ ਸਟੋਰੀਆਂ ਸਟਾਰੀਆਂ ਪਾਈਆਂ ਹੋਣੀਆਂ, ਇਹ ਘਰੇ ਬਣਾਏ ਇਹਨੇ ਪਾਣੀ ਪੂਣੀ ਹਨਾ ਤਾਂ ਆਂਦੀ ਹੋਣੀ। ਆਪਾਂ ਤਾਂ ਨਹੀਂ ਵੇਖਿਆ ਬਈ, ਤੁਸੀਂ ਵੇਖਿਆ ਕੀ ਪਾਇਆ ਆ ਮੈਨੂੰ ਵੀ ਦੱਸੋ ਮਾੜਾ ਜਿਹਾ।
ਤੇ ਮੈਂ ਤੇ ਖਾ ਲੂੰਗੀ ਪਰ ਪ੍ਰਭ ਦਾ ਨਹੀਂ ਮੈਨੂੰ ਵਿਸ਼ਵਾਸ ਹੈਗਾ।
ਇੱਕ ਪਲੇਟ ਇਹਦੀ, ਇੱਕ ਪਲੇਟ ਮੇਰੀ, ਇਹਨਾਂ ਚੋਂ ਪਹਿਲਾਂ ਵੇਖਦੇ ਆ ਕੌਣ ਖਤਮ ਕਰਦਾ।
ਰੱਬ ਦਾ ਕੀ ਨਹੀਂ ਪਤਾ ਤੈਨੂੰ, ਤੂੰ ਵੇਂਦੀ ਚੱਲ। ਮੈਂ ਨਾ ਟਿੱਟਣ ਵਰਗੇ ਜੇ ਚਟਨੀਆਂ ਵੀ ਛੱਡ ਕੇ ਤਾਂ ਕਹਿ ਦੀ। ਕਿਹੋ ਜਿਹੇ ਬੰਦਿਆਂ ਨੂੰ ਤੇ ਕਿਹੋ ਜਿਹੀ ਗੱਲ ਕਰਦੇ ਆ, ਇਹਨਾਂ ਨੂੰ ਆਪ ਨੂੰ ਸੁਰਤ ਹੈ ਨਹੀਂ। ਉਹ ਤੁਹਾਨੂੰ ਖੋਤਿਓ ਕੀ ਕਹੀ ਜਾਂਦੇ ਆ ਤੁਸੀਂ ਤਾਂ ਭੈਣ ਦੇਣਾ ਉਹ ਫ੍ਰੀ ਦੇਣੀ ਐਨ ਚੱਟ ਚੱਟ ਪਲੇਟਾਂ ਆ ਜਾਂਦੇ ਆ, ਕੁਛ ਨਹੀਂ ਛੱਡਦੇ। ਤਾਂ ਫਿਰ ਤੁਸੀਂ ਮਿਹਨਤ ਕੀਤੀ ਹੋਊਗੀ ਜਾਂ ਰੁਪਈਏ ਆਪਦੇ ਲੱਗੇ ਹੋਣਗੇ ਤੁਹਾਡੇ।
One two three start go.
ਮੈਂ ਤੇ ਖਾ ਹੀ ਲੈਣੇ, ਪਰ ਮੈਨੂੰ ਕਿਹੜੀਆਂ?
ਤਾਂ ਡੁੰਡਰੀਆਂ ਤੇ ਲਾ ਦੇਣੀਆਂ ਸੀ।
ਇਹ ਇਹ ਨਹੀਂ ਲਾਈ ਦੀਆਂ।
ਇਦਾਂ।
ਇਹ ਤੇਰੇ ਸੰਗ 'ਚ ਵੱਜਦੀਆਂ ਆ ਡੁੰਡਰੀਆਂ, ਭੈਣ ਦੇ ਨਾਲ ਟਪਾ ਜਾ ਊਂ ਹੀ ਬਿਨਾਂ ਰਗੜੇ ਹੀ। ਕੀ ਕਰੀ ਜਾਂਦਾ ਇਹ ਟਿੱਟਣਾ? ਇੱਕ ਦੋ ਤਿੰਨ ਗੋ। ਇਹੋ ਜਿਹੀਆਂ ਆਵਾਜ਼ਾਂ ਕਾਹਤੋਂ ਕੱਢਦਾ ਇਹ? ਕਿਹੋ ਜਿਹਾ ਗੋ ਹੋਇਆ ਭੈਣ ਦਾ? ਮੇਰੇ ਹਿਸਾਬ ਨਾਲ ਇਹਨੇ ਉਹ ਕੀਤਾ ਆ, ਜਿਵੇਂ ਉਹ ਘੋੜਿਆਂ ਦੀ ਰੇਸ 'ਚ ਫੈਰ ਨਹੀਂ ਚਲਾਉਂਦੇ ਹੁੰਦੇ ਵੀ ਚਲੋ ਵੀ ਭੱਜ ਪੋ, ਉਵੇਂ ਟਿੱਟਣ ਨੇ ਕੀਤਾ ਹੈ। ਚੱਲ ਵੀ ਤੇਰੀ ਓਏ ਕਿੱਧਰ ਇੰਨੀ ਵਧੀਆ ਤੇਰੀ ਗੱਲਬਾਤ ਹੋ ਰਹੀ ਆ, ਅੱਜ ਤਾਂ ਇਸ ਤਾਈਂ ਗਾਲਾਂ ਨਹੀਂ ਕੱਢੀਆਂ, ਤੂੰ ਫੇਰ ਆ ਕੇ ਮੱਥੇ 'ਚ ਵੱਜਦੀ ਆ। ਚਲੋ ਵੀ ਚੱਕ ਤਾਂ ਕੰਮ ਇਹਨਾਂ ਨੇ ਮਿਰਚਾਂ ਮੁਰਚਾਂ, ਹੁਣ ਵੇਖੋ ਜੇ ਇਹਨਾਂ ਦੇ ਆਨੇ ਬਾਹਰ ਨੂੰ ਆਉਂਦੇ ਮੇਰੇ ਸਾਲਿਆਂ ਦੇ।
ਹੂੰ ਤੁਸੀਂ ਨਾ ਖਾਓ ਪ੍ਰਭ।
ਕਿਉਂ ਉਹਨੂੰ ਬਵਾਸੀਰ ਆ, ਕੀ ਕਹੀ ਜਾਂਦੀ ਆ? ਉਹਨੂੰ ਨਹੀਂ ਆਂਦੀ ਖਾਣ ਦਿੰਦੀ ਬਹੁਤ, ਭੈਣ ਦੇ ਨਾਲ ਸੰਗ 'ਚ ਫਸ ਗਿਆ। ਉਹਨੂੰ ਹੀ ਉਦੋਂ ਦੀ ਲੱਗੀ ਪਈ ਸੀ, ਮੈਂ ਤਾਂ ਖਾ ਹੀ ਲੈਣੇ ਆ, ਮੈਂ ਤਾਂ ਖਾ ਹੀ ਲੈਣੇ ਆ। ਇੱਕ ਵੀ ਨਹੀਂ ਲੰਘਿਆ ਓਏ, ਇੱਕ ਵੀ ਨਹੀਂ ਲੰਘਿਆ। ਬਈ ਹਰੀਆਂ ਮਿਰਚਾਂ ਲੰਘਦੀਆਂ ਆ? ਮੈਂ ਨਾ ਪਸ਼ੂ ਵੀ ਨਹੀਂ ਖਾਂਦੇ, ਜੇ ਆਪਾਂ ਪਸ਼ੂਆਂ ਅੱਗੇ ਗਾਂ ਮੂਹਰੇ ਜਾਂ ਮੱਝ ਮੂਹਰੇ ਸਿੱਟ ਦਿਆਂਗੇ ਨਾ, ਨਹੀਂ ਖਾਂਦੇ, ਇੰਨੇ ਸਿਆਣੇ ਹੁੰਦੇ ਆ ਪਸ਼ੂ। ਤੇ ਇਹ ਖੋਤੇ, ਇਹ ਡੰਗਰ ਵੇਖ ਲਓ, ਵੇਖ ਕੇ ਮਿਰਚਾਂ ਤੇ ਮੂੰਹ 'ਚ ਪਾਈ ਜਾਂਦੀ, ਉਹ ਕਿੱਥੋਂ ਲੰਘਣੀਆਂ ਆ? ਮੈਂ ਤਾਂ ਖਾ ਲੂੰਗੀ, ਬਸ ਬੋਲਣਾ ਹੈ ਕੁਛ ਵੀ। ਇਹ ਨਾਲੇ ਦਿਲ ਦੀਆਂ ਗੱਲਾਂ ਕਿੱਥੇ ਗਈਆਂ? ਹਜੇ ਤਾਂ ਸ਼ੁਰੂ ਨਹੀਂ ਕੀਤੀਆਂ ਮੇਰੇ ਸਾਲਿਓ, ਜਦੋਂ ਪੂਰੀ ਸੀਸੀ ਨਿਕਲ ਗਈ ਉਦੋਂ ਕਰੋਗੇ ਦਿਲ ਦੀਆਂ ਗੱਲਾਂ। ਅਸੀਂ ਤਾਂ ਉਹਨਾਂ ਨੂੰ ਡਿੱਕੀ ਜਾਂਦੇ ਆ, ਤੁਹਾਡੇ ਮੂੰਹ 'ਚ ਪਾ ਲੈਂਦੇ ਗੋਲ ਗੱਪਾ ਤੇ ਚਰੀ ਜਾਂਦੇ ਆ ਵੀ ਅਸੀਂ ਇਹ ਵੇਖ ਕੇ ਕੀ ਲੈਣਾ। ਭੈਣ ਦਾ ਨਾ ਤੁਹਾਡੇ ਵੇਖਣ ਨਾਲੋਂ ਤਾਂ ਬਾਹਰ ਬੰਦਾ ਬਾਜ਼ਾਰ ਜਾ ਕੇ ਖੜ ਜੇ ਮੰਡੀ ਮੁੰਡੀ ਹਨਾ, ਨਾਲੇ ਵੰਨ ਸਵੰਨੀਆਂ ਆਈਟਮਾਂ ਵੇਖਣ ਨੂੰ ਮਿਲਦੀਆਂ ਆ ਵੀ ਉਹ ਖਾਈ ਜਾਂਦਾ, ਉਹ ਐਂ ਖਾਂਦਾ ਆ। ਆਹ ਭੈੜੀਆਂ ਸ਼ਕਲਾਂ, ਉਹ ਵਿੰਗੇ ਦੰਦ ਲੈ ਕੇ ਇੱਥੇ ਬੈਠੀਆਂ ਜਾਵੜਾ।
ਚੈਲੰਜ ਕਾਹਦਾ ਹੋਣ ਡਿਆ? ਹੌਲੀ ਹੌਲੀ ਖਾਦੇ ਜਾਂਦੇ। ਮੈਂ ਇਹਦੇ ਚ ਪਹਿਲਾਂ ਹੀ ਆਲੂ ਉੱਲੂ ਖੀਰੇ ਖੂਰੇ ਸਾਰਾ ਕੁਝ ਭਰਤਾ।
ਤੀਜਾ,
ਗੋਲ ਗੱਪਿਆਂ 'ਚ ਖੀਰੇ ਪਾ ਕੇ ਬੈਠੀ ਆ ਇਹ। ਇਹ ਕਪਿਲ ਪਾਪੇ ਦੀ ਚੰਡੀ ਵੀ ਆ ਹਨਾ, ਉਹਦੀ ਸਟੂਡੈਂਟ ਆ। ਗੋਲ ਗੱਪਿਆਂ 'ਚ ਖੀਰੇ ਕੌਣ ਪਾਉਂਦਾ ਆ? ਗੋਲ ਗੱਪਿਆਂ 'ਚ ਖੀਰੇ, ਆਲੂ ਉਲੂ ਤਾਂ ਸੁਣੇ ਆ ਬਈ ਹਨਾ, ਛੋਲੇ ਛਾਲੇ ਕਿੱਥੇ ਰਹਿਣ ਲੱਗ ਪਈ ਓਏ? ਅੰਮ੍ਰਿਤਸਰ ਦੀਆਂ ਗਲੀਆਂ 'ਚ ਠੀਕ ਸੀਗੇ ਓਏ, ਮੋਟੇ ਦਿਮਾਗ ਇਹ ਹੈ ਨਹੀਂਗੇ ਉੱਥੇ ਰਹਿਣ ਵਾਲੇ। ਉਹਨੂੰ ਆਖੀ ਜਾਂਦੀ ਹੈ ਤੁਸੀਂ ਨਾ ਖਾਓ, ਤੁਸੀਂ ਇੰਨੀਆਂ ਮਿਰਚਾਂ ਨਹੀਂ ਖਾਣੀਆਂ। ਤੇ ਫਿਰ ਚੈਲੰਜ ਕਾਹਦਾ ਰਹਿ ਗਿਆ? ਫਿਰ ਚੈਲੰਜ ਕੱਲੀ ਆਪਦੇ ਆਪ ਨਾਲ ਲੱਗੀ ਪਈਆਂ ਰੇਸ ਲਾਉਣ ਵੀ ਮੈਂ ਪਹਿਲਾਂ ਖਾਊਂਗੀ ਕਿ ਮੈਂ ਪਹਿਲਾਂ ਖਾਊਂਗੀ। ਉਹ ਮੋਟਾ ਦਿਮਾਗ, ਉਹ ਤੁਹਾਨੂੰ ਨਹੀਂ ਕੁਛ ਆਉਂਦਾ ਮੇਰੇ ਸਾਲਿਓ, ਨਾ ਇਹੋ ਜਿਹੇ ਵਰਡ ਬੋਲਿਆ ਕਰੋ ਜਿਹੜੇ ਸਾਡੀ ਸਮਝ ਚੋਂ ਬਾਹਰ ਹੋ ਜਾਂਦੇ ਆ। ਫਿਰ ਚੈਲੰਜ ਕਾਹਦਾ ਰਹਿ ਜਾਣਾ ਆ? ਤੇ ਉਹ ਟਿੱਟਣ ਟਿੱਟਣ ਨੂੰ ਸਗੋਂ ਕੋਈ ਚੱਕਰ ਨਹੀਂ, ਉਹ ਰਗੜੀ ਤੁਰਿਆ ਆਉਂਦਾ, ਉਹਨੂੰ ਮਿਰਚਾਂ ਕੀ ਆਂਦੀਆਂ ਆ ਬਈ ਫ੍ਰੀ ਦੇ ਅੰਨ ਪਾੜਨ ਵਾਲੇ ਨੂੰ।
ਮਿਰਚਾਂ ਕੌੜੀਆਂ
ਚੌਥਾ,
ਯਾਰ, ਮਿਰਚਾਂ ਤੇ ਕੌੜੀਆਂ ਹੋਣੀ ਨਹੀਂ ਡਈਆਂ।
ਮੈਂ ਤਾਂ ਖਾ ਹੀ ਲੈਣੇ ਆ, ਮੈਂ ਤਾਂ ਖਾ ਹੀ ਲੈਣੇ ਆ। ਟਿੱਟਣ ਤੇਰਾ ਖਸਮ ਚੌਥੇ ਤੇ ਪਹੁੰਚ ਗਿਆ, ਉੱਥੇ ਹੀ ਬੈਠੀ ਆ ਮੂੰਹ ਫੜ ਕੇ ਵੀ ਇਹ ਕਿਹੜਾ ਬਾਹਰ ਆਉਂਦਾ ਆ। ਭੈਣ ਦੇ ਐਂ ਰੱਖ ਕੇ ਹੱਥ ਅੱਗੇ ਤੇ ਘੋਟੀ ਜਿਹੀ ਭਰ ਕੇ ਗਾਂਹ ਸਿੱਟ, ਹਾਰੀ ਜਾਂਦੀ ਆ ਮੱਖੀਏ ਤੂੰ। ਉਦੋਂ ਦੀ ਬਣੀ ਖੜੀ ਸੀ ਚੈਂਪੀਅਨ, ਮੈਂ ਤਾਂ ਖਾ ਜੂ, ਮੈਂ ਤਾਂ ਖਾ ਜੂ, ਇਹਦੇ ਤੋਂ ਨਹੀਂ ਖਾ ਹੋਣੇ। ਲੈ ਹੁਣ ਹੁਣ ਇਹ ਬਹਾਨੇ ਬਣਾਊਗੀ, ਵੇਖੀ ਚੱਲੋ ਜੇ ਤੁਸੀਂ, ਇਹਨਾਂ ਦੀਆਂ ਰਗ ਰਗ ਪਤਾ ਹੈ। ਹੁਣ ਵੇਖੋ ਜੇ ਬਹੁਤ ਬਹੁਤ ਕੁਝ ਕਹੂਗੀ, ਮੇਰਾ ਐਂ ਹੋ ਗਿਆ, ਮੇਰੇ ਐਂ ਹੋ ਗਿਆ।
ਮੈਂ ਤੇ ਮਿੱਠੀ ਵੀ ਬਣਾਈ ਮੈਂ ਇਹ। ਵਾਕਿਆ ਯਾਰ ਇਦਾਂ ਸੀ ਸੀ ਜਦੋਂ ਕਰਦੇ, ਹੁਣ ਮੈਨੂੰ ਪਤਾ ਲੱਗਿਆ ਕਿਉਂ ਕਰਦੇ।
ਛੇਵਾਂ।
ਹੇਮਾ ਬਈ ਮੈਂ ਨਾ ਮੱਖੀ ਦੇ ਹੱਥ ਮਿਰਚਾਂ ਵਾਲੇ ਕਿਤੇ ਅੱਖਾਂ ਉੱਖਾਂ ਨੂੰ ਲੱਗ ਜਾਣ ਨਾ, ਮਜ਼ੇ ਆ ਜਾਣ ਵੇਖਣ ਦੇ ਹਨਾ। ਭੈਣ ਦੇ ਟੱਪਦੀ ਫਿਰੇ ਜਿਹੜਾ ਕੈਮਰੇ ਚੋਂ ਬਾਹਰ ਭੱਜੇ ਹੋ ਹੋ ਕੇ ਛੁੱਟ ਛੁੱਟ ਕੇ ਉਹਦੇ ਤੋਂ, ਤੇ ਟਿੱਟਾਂ ਨੂੰ ਐ ਢੰਗਾ ਢੁੰਗਾ ਪਾ ਕੇ ਲੱਤਾਂ ਨੂੰ ਰੋਕਣੀ ਪਵੇ ਵੀ ਬੈਠ ਇੱਥੇ ਹੁਣ ਭਾਈ ਦੀ ਕਿੱਧਰ ਆ। ਭੈਣ ਦੇ ਨੇ ਦੋ ਨਹੀਂ ਲੰਘੇ ਹੋਏ ਤੇਰੇ ਤੋਂ ਕੀ ਇਸ ਤਰ੍ਹਾਂ ਮੂੰਹ ਵੱਲ ਵੇਖੀ ਇਹਨੇ ਨਾ ਕੋਈ ਗੱਲ ਸੁਣਾ ਦੇ, ਛੱਡ ਦੇ ਖਹਿੜਾ ਨਹੀਂ ਵੇਖਣਾ ਸੀ। ਭੈਣ ਦੇ ਨੇ ਜੀਭਾਂ ਬਾਹਰ ਕੱਢ ਕੱਢ ਗੋਲ ਗੱਪੇ ਅੰਦਰ ਪਾਉਂਦੇ ਆ ਵੀ ਬਾਹਰ ਨਾ ਡਿੱਗ ਪੈਣ। ਬਹੁਤ ਭੈੜੇ ਲੱਗਦੇ ਹੋ ਤੁਸੀਂ ਕੈਮਰੇ 'ਚ ਬਾਈ, ਤੁਸੀਂ ਤਾਂ ਜਮਾਂ ਖੋਤੇ ਆ। ਤੂੰ ਛੱਡ ਦੇ ਮੱਖੀਏ, ਇਹ ਕੰਮ ਛੱਡ ਦੇ, ਤੂੰ ਕੋਈ ਗੱਲਬਾਤ ਸੁਣਾ ਜਿਹੜੀ ਦਿਲ ਦੀ ਸੁਣਾਉਣੀ ਸੀ, ਕਿਉਂਕਿ ਇਹ ਚੀਜ਼ ਤਾਂ ਤੇਰੇ ਵੱਸੋਂ ਬਾਹਰ ਆ ਸੀ ਵੇਖ ਲਈ। ਤੇ ਟਿੱਟਣਾ ਤੂੰ ਲੱਗਾ ਰਿਹਾ, ਤੈਨੂੰ ਤਾਂ ਭਾਂਦਾ ਯਾਰ ਸ਼ਰਾਫ ਮਿਲਿਆ ਹੋਇਆ, ਕਿਹੜੇ ਕਿੱਤੇ ਲਾਈ ਖੜੀ ਹੈ ਤੈਨੂੰ ਤੇਰੀ ਘਰ ਵਾਲੀ ਆ ਕੇ ਮਿਰਚਾਂ ਖਵਾਈ ਜਾਂਦੀ ਹੈ ਚੰਗੇ ਭਲੇ ਬੰਦੇ ਨੂੰ। ਤੁਸੀਂ ਸੋਚੋ ਬਈ ਆਪਾਂ ਨੂੰ ਕੋਈ ਬੰਦਾ ਘਰ ਵਾਲੀ ਆ ਕੇ ਕਵੇ ਵੀ ਲੈ ਆ ਮਿਰਚਾਂ ਖਾ, ਜੁੱਤੀ ਨਾ ਫੇਰੀ ਆਊਗੀ ਤੇ ਲੈ ਖੋਤਾ ਲੱਗਿਆ ਪਿਆ ਖਾਣ ਮਿਰਚਾਂ। ਹਾਏ ਓਏ
ਪ੍ਰਭ ਮੈਂ ਇਧਰੋਂ ਚੁੱਕਣ ਲੱਗੀ ਇੱਕ ਗੋਲਗੱਪਾ, ਮੈਨੂੰ ਮਿਰਚ ਲੱਗਣ ਡਈ ਏ।
ਕਿਤੇ ਬੁੱਲ ਮੱਚਦੇ ਆ ਬਈ, ਬੁੱਲਾਂ ਤੇ ਮਿਰਚਾਂ ਲੱਗਦੀਆਂ ਉਹ ਉਹਦੇ ਤੇ ਉਹ ਕਾਗਜ਼ ਜਿਹਾ ਲਾ ਕੇ ਆਪਦੇ ਆਪ ਜਣੇ ਰਾਮ ਜਿਹਾ ਦਵਾਉਂਦੀ ਆ ਵੀ ਕੀ ਪਤਾ ਹਟ ਜਾਣ, ਕਿੱਧਰ ਫਾਹਾ ਲਈ ਬੈਠੀ ਆ। ਤੈਨੂੰ ਕਿਹਨੇ ਕਿਹਾ ਕਿਹਨੇ ਸੀਗਾ? ਇਹਨਾਂ ਦਾ ਨਾ ਉਹ ਹਿਸਾਬ ਆ ਵੀ ਛੇ ਦਿਨ ਹੋ ਗਏ ਵੀਡੀਓ ਨਹੀਂ ਪਾਈ ਤੇ ਸੱਤਵੇਂ ਦਿਨ ਹੁਣ ਵੀਡੀਓ ਪਾਉਣੀ ਆ, ਭੈਣ ਦੇ ਨਹੀਂ ਕੋਸ਼ੀ ਪਾਓ। ਤੇ ਉਹ ਕੋਸ਼ੀ ਦੇ ਵਿੱਚ ਹੁਣ ਆਹ ਵੇਖੋ ਸੀ ਸੀ ਹੋਈ ਜਾਂਦੀ ਆ,
ਚੈਲੰਜ ਵਾਲੇ ਕੀ ਕਰਦੇ ਹੁੰਦੇ ਭਲਾ? ਉਹ ਇਦਾਂ ਨਹੀਂ ਕਰਦੇ।
ਉਧਰੋਂ ਵੀ ਖਾ।
ਹੋ ਗਈ ਨਾ ਲੱਛਣਾਂ ਤੇ ਲੈ ਚੱਕ ਚੱਕ ਕੇ। ਹੁਣ ਇਹਦਾ ਪੂਰਾ ਇਰਾਦਾ ਸੀਗਾ ਵੀ ਇਹ ਟੁੱਟ ਜੇ ਕਿਸੇ ਹਿਸਾਬ ਨਾਲ ਇੱਕ ਅੱਧਾ ਘਟੇ, ਪਰ ਉਹ ਟੁੱਟਿਆ ਨਹੀਂ। ਤੂੰ ਤਾਂ ਖੀਰੇ ਪਾ ਕੇ ਰੱਖੇ ਸੀ ਪਹਿਲਾਂ, ਇੰਨੇ ਗੱਪੀ ਆ ਨਾ, ਮੋਟਾ ਦਿਮਾਗ ਤੇਰਾ ਗਧੀਏ। ਪਹਿਲਾਂ ਕੀ ਬੋਲ ਕੇ ਗਈ ਆ, ਕਿੱਧਰ ਗਏ ਉਹ ਖੀਰੇ? ਭੈਣ ਦੇ ਨੇ ਬੰਦ ਗੋਲ ਗੱਪਿਆਂ 'ਚ ਹੀ ਪਾਤੇ ਜਾਂ ਆਟੇ ਦੇ ਵਿੱਚ ਪੈਕ ਕਰਕੇ ਫਿਰ ਤਲੇ ਸੀਗੇ, ਕਿੱਥੇ ਆ ਖੀਰੇ? ਹੁਣ ਫੋੜੀ ਜਾਂਦੀ ਆ ਉਵੇਂ ਮੇਰੇ ਸਾਲੇ ਫੋੜ ਕੇ ਪਾਣੀ ਭਰ ਭਰ ਖਾਈ ਜਾਂਦੇ ਹੋ, ਕਿਹੜੇ ਗੋਲ ਗੱਪੇ ਹੋਏ ਬਈ ਤੁਸੀਂ? ਇਹ ਪਾਗਲ ਆ, ਇਹ ਪਾਗਲ ਆ, ਉਦੋਂ ਪਾਗਲ ਆਪਾਂ ਆ ਜਿਹੜੇ ਇਹਨਾਂ ਨੂੰ ਵੇਖੀ ਜਾਂਦੇ ਆ। ਥੱਲੇ ਉਦੋਂ ਮਹਾ ਪਾਗਲ ਉਹ ਬੰਦੇ ਹੋਣਗੇ ਜਿਹੜੇ ਨੇ ਇਹਨਾਂ ਨੂੰ ਕਮੈਂਟ ਕੀਤੇ ਹੋਣਗੇ ਵੀ ਬਹੁਤ ਅੱਛਾ ਦੀਦੀ ਜੀ ਜਿੱਤ ਰਹੇ ਆ, ਟਿੱਟਨ ਜਿੱਤ ਰਿਹਾ ਆ। ਖਾਲੀ ਭੈਣ ਦੇ ਯਾਰ ਪੂੜੀਆਂ ਖਾਈ ਜਾਂਦੇ ਓਏ ਉਹਨਾਂ ਨੂੰ ਗੋਲ ਗੱਪੇ ਦੱਸ ਕੇ।
अंकल अंकल एक अश्वगंधा, एक।
ਮੇਰਾ ਸੱਤਵਾਂ ਹੈ।
ਪਲੇਟਾਂ ਦਾ ਹਿਸਾਬ ਲਾਓ, ਆ ਮੇਰੀ ਪਲੇਟ ਹੀ, ਉਹ ਤੁਹਾਡੀ ਪਲੇਟ ਹੀ, ਉਹ ਮੇਰੀ।
ਤੇ ਜਿਹੜੀ ਵਿਚਕਾਰ ਲਈ ਉਹ ਐਵੇਂ ਤੇਰੀ।
ਗਿਣਤੀ ਭੁੱਲ ਗਿਆ ਟਿੱਟਣਾ ਦਾ, ਮੇਰਾ ਸੱਤਵਾਂ ਆ ਤੇਰਾ ਪੰਜਵਾਂ ਆ, ਗਲਤ ਗਿਣੀ ਜਾਂਦਾ ਤੂੰ ਖੋਤਿਆ। ਇਹਦੇ ਨਾਲ ਤਾਂ ਤੂੰ ਚੰਗਾ ਇਹ ਹੈ ਵੀਡੀਓ ਨਾਲੇ ਸਾਹ ਆ ਜਾਊਗਾ, ਹੱਥ ਨੇ ਫੇਰ ਲੱਗ ਜੂ ਜੇ। ਪਹਿਲਾਂ ਆਪਦੀ ਗਿਣਤੀ ਪੂਰੀ ਕਰ ਲੋ, ਗਲਤ ਤੁਰੇ ਉਹਨੇ ਤੂੰ ਮੇਰਾ ਸਾਲਿਆ ਬਾਲੇ ਚਰ ਗਿਆ ਆ, ਤੂੰ ਤਾਂ ਪਸ਼ੂ ਆ, ਤੈਨੂੰ ਆਪਦਾ ਹੀ ਨਹੀਂ ਪਤਾ ਲੱਗਦਾ ਵੀ ਮੈਂ ਕਿੰਨੇ ਕੁ ਖਾ ਗਿਆ ਆ, ਘੱਟ ਹੀ ਦੱਸੀ ਦੁੱਸੀ ਜਾਂਦਾ ਆ ਤੂੰ। ਮੇਰੇ ਹਿਸਾਬ ਨਾਲ ਤੈਨੂੰ ਬੰਦਾ ਕਿਤੇ ਰਿਸ਼ਤੇ ਰੁਸ਼ਤੇਦਾਰੀ 'ਚ ਤੂੰ ਗਿਆ ਹੋਵੇਂ ਤਾਂ ਤੈਨੂੰ ਕੋਈ ਛੇਤੀ ਕੀਤੇ ਆਹ ਵੀਡੀਓ ਵੇਖਣ ਤੋਂ ਬਾਅਦ ਬੰਦਾ ਖਾਣ ਪੀਣ ਲਈ ਬਾਹਰ ਨਹੀਂ ਲੈ ਕੇ ਆਂਦਾ ਹਨਾ, ਵੀ ਇਹਦਾ ਕੀ ਇਤਬਾਰ ਆ ਖੋਤੇ ਦਾ। ਮੰਗਾ ਕੇ ਉੱਥੇ ਮੋਮੂ ਮਾਮੋ ਤੇ ਮੇਰਾ ਸਾਲਾ ਬਹਿ ਜੇ ਚੌਂਕੜੀ ਮਾਰ ਕੇ ਵੀ ਆ ਜਾ ਮਿੱਤਰਾ ਸਿੱਟੀ ਐ ਤਾਂ ਫ੍ਰੀ ਦੇ ਆ, ਆਪਾਂ ਕਿਹੜਾ ਪੈਸੇ ਦੇਣੇ ਆ।
ਇੰਨੀ ਮਿਰਚ ਕਦੇ ਖਾਧੀ ਨਹੀਂ ਪਰ ਖਾ ਲਈ ਆ।
ਉਹ
ਬਹੁਤ ਤੇਜ਼ ਆ ਮੱਖੀ ਬਈ, ਬਹੁਤ ਤੇਜ਼ ਆ। ਉਹਨੇ ਉੱਥੇ ਹੀ ਰੱਖਤਾ, ਚੱਕ ਕੇ ਉੱਥੇ ਹੀ ਰੱਖਤਾ। ਜਦੋਂ ਦਿਖੀ ਜੀ ਭੈਣ ਦੇਣੀ ਤਾਂ ਫੇਰ ਮਿਰਚ ਆ ਗਈ। ਟਿੱਟਨ ਪਾਗਲ ਓਏ, ਤੇਰਾ ਤਾਂ ਸੱਚੀ ਖੋਤਿਆ ਖੋਤਿਆ ਮੋਟਾ ਦਿਮਾਗ ਆ ਮੇਰਾ ਸਾਲਿਆ। ਜੇ ਚੈਲੰਜ ਕਰੀਦੇ ਹੁੰਦੇ ਆ ਨਾ ਤਾਂ ਇਹੋ ਜਿਹਾ ਕੁਝ ਨਹੀਂ ਹੁੰਦਾ। ਜਿਹੜੇ ਲੋਕ ਚੈਲੰਜ ਚੂਲੰਜ ਕਰਦੇ ਆ ਨਾ, ਉਹ ਆਰਟੀਫਿਸ਼ਲ ਹੁੰਦੀਆਂ ਆ ਚੀਜ਼ਾਂ। ਤੁਸੀਂ ਭੈਣ ਨਹੀਂ ਢੂਈ ਪੜਵਾਉਣ ਤਾਂ ਹੀ ਜਾਈ ਜਾਂਦੇ ਆ। ਇਹ ਚੀਜ਼ਾਂ ਸਿਰਫ ਵੀਡੀਓ ਦੇ ਵਿੱਚ ਇੱਕ ਕਰਨ ਦੀ ਹੁੰਦੀਆਂ ਆ। ਮੇਰੇ ਸਾਲੇ, ਇੰਨਾ ਟਾਈਮ ਹੋ ਗਿਆ ਤੁਹਾਨੂੰ, ਓਨੀ ਮੱਤ ਤੁਹਾਨੂੰ ਨਹੀਂ ਆਈ ਜਿੰਨੀ ਸਾਨੂੰ ਹੈਗੀ ਆ। ਨਾਲੇ ਸਾਨੂੰ ਤਾਂ ਹਜੇ ਇੰਨਾ ਪਤਾ ਵੀ ਨਹੀਂ, ਨਾ ਸਾਡੇ ਕੋਲੇ ਘਰ ਵਾਲੀ ਹੈ ਤੇ ਨਾ ਸਾਡੇ ਕੋਲੇ ਇਹੋ ਜਿਹਾ ਕੁੱਤ ਕਲੇਸ਼। ਪਰ ਫਿਰ ਵੀ ਤੁਹਾਨੂੰ ਮੱਤ ਦਿੰਨੇ ਆ, ਗਾਂਹ ਤੋਂ ਕੋਈ ਪੰਗਾ ਲਿਆ ਨਾ, ਕੋਈ ਬਰਫ ਬੁਰਫ ਖਾਣ ਵਾਲਾ ਜਾਂ ਕੋਈ ਅੱਗ ਉੱਗ ਮੂੰਹ 'ਚ ਰੱਖਣ ਵਾਲਾ, ਉਹ ਨਕਲੀ ਚੀਜ਼ਾਂ ਹੁੰਦੀਆਂ, ਅਸਲੀ ਨਹੀਂ ਹੁੰਦੀਆਂ।
ਮੈਂ ਤਾਂ ਹੀ ਫੂਡ ਚੈਲੰਜ ਨਹੀਂ ਕਰਦੀ ਹੁੰਦੀ, ਮੈਨੂੰ ਪ- ਪਤਾ ਹੈ ਔਖੇ ਹੁੰਦੇ ਆ।
ਤੈਨੂੰ ਪਤਾ ਹੁੰਦਾ ਨਾ ਵੀ ਤੂੰ ਔਖੀ ਹੁੰਨੀ ਆ ਤੇ ਕਦੇ ਵੀ ਨਹੀਂ ਤੂੰ ਲੱਗਦੀ ਸੀ ਕਰਨ ਫੂਡ ਚੈਲੰਜ। ਕਿਹੜੇ ਪਹਿਲੇ ਤੂੰ ਫੂਡ ਚੈਲੰਜ ਕੀਤੇ ਆ ਨਹੀਂ ਜਿਹੜੇ ਤੂੰ ਪਏ ਹੁਣ ਦੁਬਾਰਾ ਤੋਂ ਨਹੀਂ ਕਰਨੇ। ਨਾਲੇ ਇਹ ਡੰਗਰੇ ਕਿਹਾ ਕਿਨੇ ਸੀ ਤੈਨੂੰ? ਕਿਹੜੇ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਕਿਹਾ ਸੀ ਵੀ ਸਾਨੂੰ ਗੋਲ ਗੱਪੇ ਚਾਹੀਦੇ ਆ, ਵੀ ਟਿੱਟਨ ਤੇ ਮੱਖੀ ਬੈਠੇ ਦੋਵੇਂ ਗੋਲ ਗੱਪੇ ਖੇਡਣ ਆ ਖਾਣ ਤੇ ਸਾਨੂੰ ਮਜ਼ੇ ਆਉਣਗੇ? ਕਿਸੇ ਨੇ ਨਹੀਂ ਕਿਹਾ। ਓਏ ਤੁਹਾਡੇ ਤੋਂ ਲੋਕ ਅੱਕੇ ਪਏ ਆ। ਮਸਾਂ ਲੋਕਾਂ ਨੂੰ ਸਾਹ ਆਇਆ ਸੀ ਵੀ ਸ਼ੁਕਰ ਆ, ਸ਼ੁਕਰ ਆ ਉਹ ਨੀਰੂ ਬਾਜਵਾ ਦਾ ਜਿਹਨੇ ਇਹਨੂੰ ਗਲੀ ਨੂੰ ਦਿਹਾੜੀ ਤੇ ਸੱਦਣ ਲੱਗੀ ਤੇ ਸਾਨੂੰ ਸਾਹ ਆਇਆ। ਹੁਣ ਨਹੀਂ ਆਉਂਦੀ ਹੈ YouTube ਤੇ। ਆ ਲੈ ਫੇਰ ਆਈ ਬੈਠੀ ਆ। ਉਹ ਡਰਾਈਵਰ ਮੇਰਾ ਸਾਲਾ ਪਾਗਲ, ਉਹ ਉਦੋਂ ਉਦੋਂ ਉੱਤੋਂ ਦੀ ਟਿੱਟਣ
ਇੱਕ ਮਿੰਟ, ਮੈਂ ਚਾਕਲੇਟ ਖਾ ਕੇ ਆਉਂਦੀ। ਇੱਕ ਮਿੰਟ।
ਮੈਦਾਨ ਹੀ ਛੱਡ ਗਈ, ਮੈਦਾਨ ਹੀ ਛੱਡ ਗਈ ਬਈ। ਟਿੱਟਣ ਤਕੜਾ ਪੈ ਗਿਆ ਉਹਨੂੰ ਕਰਦਾ ਹੂੰ ਉਹ ਆਂਦੀ ਮੈਂ ਚਾਕਲੇਟ ਖਾਣ ਨਹੀਂ ਟਿੱਟਣ ਕਰਦਾ ਹੂੰ, ਇਹਨੂੰ ਆਏ ਆ ਵੀ ਮੈਂ ਭੈਣ ਦੇਣਾ ਬਹੁਤ ਕੋਈ ਹਾਈ ਲੈਵਲ ਦੀ ਕੋਈ ਗੇਮ ਜਿੱਤ ਲਈ। ਖੋਤਿਆ ਤੇਰੀ ਘਰ ਵਾਲੀ ਓਏ ਉਹ ਮੋਟੇ ਦਿਮਾਗ ਦੀ। ਇਹ ਬੰਦ ਕਰ ਇਹ ਕੁੱਤ ਕਲੇਸ਼। ਗਾਂਹ ਕਰਕੇ ਵੇਖੀਏ ਬਈ ਕਿਹੜੀਆਂ ਦਿਲ ਦੀਆਂ ਗੱਲਾਂ ਕਰਦੇ ਆ ਇਹ।
ਕਹਿੰਦੇ ਰਿਹਾ ਤੁਹਾਨੂੰ ਪਹਿਲਾਂ ਕਿ ਮੈਂ ਚੈਲੰਜਾਂ ਚੂਲੰਜਾਂ 'ਚ ਵਾਹਵਾ ਜੇਤੂ ਰਿਹਾ ਪਹਿਲਾਂ ਵੀ, ਐਥਲੀਟ ਦੇ ਵਿੱਚ ਵੀ।
ਆ ਰਹਿ ਗਿਆ।
ਫਿਰ ਇੱਕ ਗੇਮਾਂ ਗੂਮਾਂ ਖਿਡਾਉਂਦੇ ਹੁੰਦੇ ਉਹਦੇ 'ਚ ਵੀ ਵਾਹਵਾ ਜੇਤੂ ਰਿਹਾ ਮੈਂ।
ਕਿਹੜੇ ਸਕੂਲ ਸੀ ਓਏ ਇਹੋ ਜਿਹੇ ਜਿੱਥੇ ਤੂੰ ਜੇਤੂ ਰਿਹਾ ਆ? ਤੂੰ ਜੇਤੂ ਰਹਿ ਕੇ ਵੀ ਆਹ ਕੁਛ ਕਰਦਾ ਫਿਰਦਾ ਆ ਆਪਦੀ ਘਰ ਵਾਲੀ ਦੇ ਮਗਰ ਮਗਰ। ਅੱਜ ਇਹ ਆਪਦੇ ਆਪ ਨੂੰ ਸਾਬਤ ਕਰੀ ਖੜਾ ਹੈ ਵੀ ਮੈਂ ਜਿੱਤ ਗਿਆ, ਮੈਂ ਗੋਲ ਗੱਪੇ ਵੱਧ ਖਾ ਲਏ ਆ ਨਾ, ਮੈਂ ਚੈਲੰਜਾਂ ਦੇ ਵਿੱਚ ਜੇਤੂ ਰਿਹਾ, ਮੈਂ ਸਕੂਲ ਦੇ ਵਿੱਚ ਹੀ। ਪਤਾ ਨਹੀਂ ਕਿਹੋ ਜਿਹੇ ਮਾਸਟਰ ਹੋਣੇ।